ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਹ ਆਪਣੀ ਅਕਤੂਬਰ ਵਾਲੀ ਸੀ, ਇਹਨੂੰ ਛਿੱਟੇ ਨਿਕਲ ਆਏ ਆਵੇ। ਇਹਨੂੰ ਛਿੱਟੇ ਨਿਕਲ ਆਏ ਆ। ਇਹ ਆਪਣੀ ਅਕਤੂਬਰ ਵਾਲੀ ਸੀ ਤੇ ਆ ਵੀ ਨਿਕਲੇ ਕਈਆਂ ਥਾਵਾਂ ਤੇ, ਨਿਕਲਣ ਡੇ ਸਾਰੇ ਹੀ ਤਕਰੀਬਨ ਆਵੇ। ਤੇ ਆ ਜਿਹੜੀ ਬੀਜੀ ਆ ਲੇਟ ਹੀ, ਇਹਨੂੰ ਵੀ ਨਿਕਲਣ ਡਏ ਆ ਵੀ ਨਿਕਲਿਆ, ਨਿਕਲਣ ਡਏ ਪਏ ਤਕਰੀਬਨ ਹੁਣ ਕਣਕਾਂ ਨੂੰ। ਚਲੋ ਹਜੇ ਤੇ ਬਾਬੇ ਦੀ ਮਿਹਰ ਨਾਲ ਸੋਹਣੀਆਂ ਖੜੀਆਂ ਵਾ, ਗਾੜੀ ਹੁਣ ਪਰਮਾਤਮਾ ਬਰਕਤ ਪਾਵੇ। ਜਮੀ ਜੁਮੀ ਤਾਂ ਨਹੀਂ ਹੈਗੀ। ਆਹ ਵਾਲੀ ਜਿਹੜੀ ਅਕਤੂਬਰ ਵਾਲੀ, ਇਹ ਤਾਂ ਪੱਕ ਜਾਣੀ ਛੇਤੀ। ਪੱਕਦੀਆਂ ਤਾਂ ਵੈਸੇ ਵਿਸਾਖੀ ਤੇ ਸਾਰੀਆਂ ਇਕੱਠੀਆਂ ਹੀ ਹੁੰਦੀਆਂ। ਤੇ ਚਲੋ ਪਰਮਾਤਮਾ ਝਾੜ ਵਧੀਆ ਦਵੇ। ਆ ਜਿਹੜੀ ਤੇ ਆਹ ਵਾਲੀ ਇਹ ਲੇਟ ਬੀਜੀ ਆ। ਆਹ ਕਣਕ ਵੀ ਪੂਰੀ ਐ ਭਾਰੀ ਖੜੀ ਆ, ਐ ਸੋਹਣੀਆਂ ਕਣਕਾਂ ਬਾਬੇ ਦੀ ਮਿਹਰ ਨਾਲ ਖੜੀਆਂ ਵਾ, ਕਿਆ ਸੋਹਣੀਆਂ ਲੱਗਦੀਆਂ ਹਰਿਆਲੀ। ਚਲੋ ਹੁਣ ਪਰਮਾਤਮਾ ਝਾੜ 'ਚ ਬਰਕਤ ਪਾਵੇ ਤੇ ਸੋਹਣਾ ਨਸਾਰਾ ਕਰਨ ਡੀਆਂ ਵਾ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰੋ, ਫੋਲੋਅਰ ਬਹੁਤ ਘੱਟ ਆ ਰਹੇ ਆ। ਤੇ ਇੱਕ ਠੰਡ ਵੀ ਹੁੰਦੀ ਆ ਹੁਣ, ਠੰਡ ਦੇ ਹਿਸਾਬ ਨਾਲ ਕਣਕਾਂ ਫਿਰ ਹਜੇ ਠੀਕ ਆ, ਕਿਉਂਕਿ ਇਹਦਾ ਜਿਹੜਾ ਝਾੜ ਵੀ ਹੁੰਦਾ ਇਹ ਠੰਡ 'ਤੇ ਹੀ ਡਿਪੈਂਡ ਹੁੰਦਾ। ਜਿੰਨੀ ਠੰਡ ਵੱਧ ਪਊਗੀ, ਕਹਿੰਦੇ ਹੁੰਦੇ ਨਾ ਕਣਕ ਵੱਧ ਨਿਕਲਦੀ ਆ, ਹੈ ਨਾ। ਤੁਹਾਨੂੰ ਹੋਰ ਵੀ ਅੱਗੇ ਵੀ ਦਿਖਾਉਂਦੇ ਆ। ਤੇ ਚਲੋ ਐਰਕਾ ਪਰਮਾਤਮਾ ਮਿਹਨਤ ਦਾ ਮੁੱਲ ਮੋੜੇ, ਹੈ ਨਾ। ਤੇ ਆਹ ਦੇਖੋ ਕਿਆ ਸੋਹਣੇ ਛਿੱਟੇ ਆ, ਇੱਦਾਂ ਨਿਕਲਣ ਡੇ ਆਵੇ ਸਾਰੀ ਨੂੰ। ਵਿੱਚੋਂ ਕਈਆਂ ਥਾਵਾਂ ਤੋਂ ਇੱਦਾਂ ਬੈਠੀ ਜਿਹੀ ਲੱਗਦੀ ਆ ਗਾੜੀ, ਵੇਖੋ ਝਾੜ ਹੈ ਤਾਂ ਵਰਾਇਟੀ ਵਧੀਆ ਹੀ ਆ ਲਾਈ ਆਪਦੇ ਵੱਲੋਂ। ਮੀਂਹ ਨਾ ਬੈਠਵੀਂ ਜਿਹੀ ਹੋਈ ਜਿੱਦਣ ਦਾ ਜ਼ਿਆਦਾ ਮੀਂਹ ਪਿਆ ਸੀ, ਕਈਆਂ ਕਣਕਾਂ ਨੂੰ ਹੋਇਆ ਵਾ ਇਫੈਕਟ ਹੋਇਆ ਵਾ, ਤੇ ਉਹ ਮੀਂਹ ਨਾਲ ਥੋੜ੍ਹੀਆਂ ਜਿਹੀਆਂ ਬਹਿਕੀਆਂ ਜਿਹੀਆਂ ਗਈਆਂ ਵਾ। ਹੈਂ ਆਹ ਤਾਂ ਚਲੋ ਬਹੁਤ ਸੋਹਣੀ ਖੜੀ ਹੈ ਝਾੜ, ਚਲੋ ਪਰਮਾਤਮਾ ਝਾੜ ਸੋਹਣਾ ਦੇਵੇ, ਹੈ ਨਾ। ਅਤੇ ਕਿਉਂਕਿ ਸਾਰਿਆਂ ਦੀ ਇਹ ਛੇ ਮਹੀਨੇ ਦੀ ਮਿਹਨਤ ਕਰੀ ਹੋਈ ਆ ਅਤੇ ਹੈਂ ਅਤੇ ਚਲੋ ਹੁਣ ਮਾਲਕ ਰੋਗ ਰਾਗਾਂ ਤੋਂ ਬਚਾਵੇ, ਕਿਉਂਕਿ ਸਾਰਿਆਂ ਦੀ ਮਿਹਨਤ ਆ, ਹਰ ਇੱਕ ਕਰਦਾ ਕੋਈ, ਹੈ ਨਾ। ਅਤੇ ਚਲੋ ਪਰਮਾਤਮਾ ਬਰਕਤਾਂ ਪਾਵੇ, ਸਾਰਿਆਂ ਨੂੰ ਅੱਗੇ ਵਧਾਵੇ, ਹੈਂ। ਅਤੇ ਹਜੇ ਤਾਂ ਬਾਬੇ ਦੀ ਮਿਹਰ ਨਾਲ ਸੋਹਣੀਆਂ ਹੀ ਆ, ਵੇਖੋ ਗਾੜੀ ਉਹ ਤਾਂ ਝਾੜ ਜੋ ਵੀ ਆ, ਚਲੋ ਆਪ ਹਰ ਇੱਕ ਇਹੋ ਕੰਮ ਨਾ ਕਰਦਾ ਵਧੀਆ ਹੋਵੇ, ਗਾੜੀ ਪਰਮਾਤਮਾ ਦੇ ਹੱਥ ਵੱਸ ਆ, ਹੈ ਨਾ। ਅਤੇ ਇੱਕ ਨੰਬਰ ਖੜ੍ਹੀਆਂ ਵੈਸੇ ਤਾਂ ਕਣਕਾਂ। ਬਾਈਆਂ ਦੀ ਵੀਡੀਓ ਦੇਖੀ ਸਾਰਿਆਂ ਨੂੰ ਪਰਮਾਤਮਾ ਕਣਕਾਂ ਸੋਹਣੀਆਂ ਨੇ ਅਤੇ ਮਿਹਨਤ ਕੀਤੀ ਆ ਕਈਆਂ ਆਲੂਆਂ ਵਾਲਿਆਂ ਦਾ ਵੀ, ਹੈਂ, ਆਲੂ ਲਾਏ ਆ ਜਿੱਦਾਂ ਮਟਰਾਂ ਵਾਲਿਆਂ ਦਾ ਐਰਕਾਂ ਬਹੁਤ ਵਧੀਆ ਸੀਜ਼ਨ ਰਿਹਾ। ਅਤੇ ਇੱਦਾਂ ਹੀ ਪਰਮਾਤਮਾ ਕਣਕਾਂ ਦਾ ਵੀ ਕਰੇ, ਹੈ ਨਾ, ਕਿਉਂਕਿ ਮਿਹਨਤ ਆਪਦੀ ਹੈ ਨਾ, ਇਹ ਛੇ ਮਹੀਨੇ ਦੀ ਮਿਹਨਤ ਆ। ਅਤੇ ਹੁਣ ਨਾਲੇ ਗੰਨੇ ਦਾ ਸੀਜ਼ਨ ਵੀ ਚੱਲਣ ਡਿਆ ਵਾ, ਅਤੇ ਉਹਦੇ ਬਾਅਦ ਚੁਕੰਦਰ ਦਾ ਹੁਣ ਆਪਾਂ ਦੋ ਕੁ ਸਾਲ ਹੋ ਗਏ ਲਾਈ ਨਹੀਂ ਚੁਕੰਦਰ, ਬੰਦ ਕਰੀ ਹੋਈ ਆ। ਅਤੇ ਉਹ ਵੀ ਫਸਲ ਵਧੀਆ, ਹਰ ਇੱਕ ਫਸਲ ਵਧੀਆ ਹੁੰਦੀ ਮਿਹਨਤ ਕਰੋ ਤਾਂ, ਹੈ ਨਾ। ਮਿਹਨਤ 'ਤੇ ਡਿਪੈਂਡ ਆ ਉਹ, ਮਿਹਨਤ 'ਤੇ ਡਿਪੈਂਡ ਆ ਜੋ ਵੀ ਆ, that's it. ਜਿੱਦਾਂ ਹੁਣ ਛਿੱਟੇ ਨਿਕਲਣ ਡਏ ਆ, ਇਹਨਾਂ ਨੂੰ ਪਰਮਾਤਮਾ ਹੁਣ ਕਿਸੇ ਬਿਮਾਰੀ ਰੋਗ ਤੋਂ ਬਚਾਵੇ। ਹਜੇ ਤਾਂ ਵਧੀਆ ਨੇ ਖੜ੍ਹੇ ਨੇ, ਹੈਂ। ਆਵੇ ਆਹ ਸੋਹਣੇ ਖੜ੍ਹੇ ਨੇ, ਆਹ ਦੇਖੋ ਨਿਕਲਣ ਡਏ। ਅਤੇ ਪਰਮਾਤਮਾ ਦੀ ਮਿਹਰ ਸਦਕਾ ਵਧੀਆ ਹੀ ਰਹਿਣ ਹਰ ਇੱਕ ਦੀਆਂ ਕਣਕਾਂ, ਕਿਉਂਕਿ ਹੈ ਨਾ। ਅਤੇ ਚਲੋ ਸਾਰੇ ਆਪਦੀ ਆਪਦੀ ਮਿਹਨਤ ਕਰਦੇ ਨੇ ਬਾਈ, ਕਿਸੇ ਦਾ ਥੋੜ੍ਹੀ ਕੋਈ ਕਰਦਾ, ਹੈ ਨਾ। ਸਾਰਿਆਂ ਦੀ ਪਰਮਾਤਮਾ ਮਿਹਨਤਾਂ ਦਾ ਫਲ ਲਾਵੇ, ਹਰ ਇੱਕ ਨੂੰ ਦੇਵੇ, ਹੈ ਨਾ। ਸੌ ਪਈ ਅਗਲੇ ਨੇ ਆਪਣੇ ਸੌ ਕਾਰ ਕਾਰ ਵਿਹਾਰ ਹੁੰਦੇ ਨੇ, ਉਹ ਕਰਨੇ ਹੁੰਦੇ ਪੈਸੇ ਤੋਂ ਹੀ, ਹੈ ਨਾ। ਕਿਸਾਨਾਂ ਨੇ ਤਾਂ ਇੱਥੋਂ ਹੀ ਕਰਨੇ ਹੁੰਦੇ, ਹੈ ਨਾ। ਹਜੇ ਤੱਕ ਤਾਂ ਸਹੀ ਖੜ੍ਹੀਆਂ, ਗਾੜੀ ਪਰਮਾਤਮਾ ਜਾਣਦਾ ਹੁਣ ਇਹਨਾਂ ਦੇ। ਐ ਇੱਕ ਨੰਬਰ ਖੜ੍ਹੀਆਂ ਨੇ। ਅਤੇ ਨਿਸਰਨ ਡਈ ਆ ਇਹ ਐਰਕਾਂ। ਨਿਸਰਨ ਤਾਂ ਵੈਸੇ ਜਨਵਰੀ 'ਚ ਹੀ ਲੱਗ ਗਈਆਂ ਸੀ, ਤੇ ਚਲੋ ਹੁਣ ਇੱਕ ਮਹੀਨਾ ਇੱਕ ਕੁ ਰਹਿ ਗਿਆ ਹੋਰ ਇਸ ਤੋਂ ਅਗਲਾ, ਫਿਰ ਅਪ੍ਰੈਲ 'ਚ ਤਾਂ ਵੱਢਣ ਵਾਲੀਆਂ ਹੋ ਜਾਂਦੀਆਂ ਹੁੰਦੀਆਂ, ਅਪ੍ਰੈਲ ਵਿਸਾਖੀ ਜੇ, ਹੈ ਨਾ। ਕਈ ਬਾਈ ਤਾਂ ਜਿਵੇਂ ਸਪਰੇਆਂ ਨੂੰ ਲੱਗੇ ਹੋਏ ਨੇ, ਹੁਣ ਤਾਂ ਨਸਾਰਾ ਹੋਣ ਡੈ ਪਿਆ, ਹੁਣ ਸਪਰੇਅ ਕਾਹਦੀ ਹੁਣ ਤਾਂ, ਹੈ ਨਾ। ਤੇਲੇ ਤੂਲੇ ਦੀ ਜੇ ਕਿਸੇ ਨੇ ਕੀਤੀ ਹੋਵੇ ਤਾਂ ਕਹਿ ਨਹੀਂ ਸਕਦੇ, ਲੋੜ ਨਹੀਂ ਵੈਸੇ। ਬਾਬੇ ਦੀ ਮਿਹਰ ਨਾਲ ਪਰਮਾਤਮਾ ਹਰ ਇੱਕ ਰੋਗ ਤੋਂ ਕਣਕ ਨੂੰ ਬਚਾ ਕੇ ਰੱਖੇ, ਕਿਉਂਕਿ ਮਿਹਨਤਾਂ ਕਰੀਆਂ ਹੋਈਆਂ ਨੇ ਸਾਰਿਆਂ ਬਾਈਆਂ ਦੀਆਂ ਕਣਕਾਂ ਸੋਹਣੀਆਂ ਨੇ, ਹੈ ਨਾ। ਅਤੇ ਸਾਰਿਆਂ ਨੂੰ ਵਧੀਆ ਝਾੜ ਦੇਵਣ ਦੇਣ। ਅਤੇ ਹਜੇ ਤਾਂ ਆਪਣੇ ਏਰੀਏ 'ਚ ਸਾਰਿਆਂ ਦੀਆਂ ਸੋਹਣੀਆਂ ਨੇ ਕਣਕਾਂ, ਅਤੇ ਚਲੋ ਵਧੀਆ ਹੀ ਚਾਹੀਦੀਆਂ ਵਾ। ਆਹ ਵੀ ਕਈ ਸਿੱਟੇ ਨਿਕਲਣ ਡੇ, ਨਾਲੀ ਗੱਭ ਭਰਿਆ ਹੋਇਆ ਨਾਲੀ ਨੇ ਸਿੱਟੇ ਨੇ ਆਵੇ ਹੈਂ। ਅਤੇ ਸੋਹਣਾ ਝਾੜ ਹੋਵੇ, ਹੈ ਨਾ। ਅਤੇ ਬਾਈ ਜੀ ਕੋਈ ਵੀ ਫਸਲ ਆ ਵੈਸੇ ਪਰਮਾਤਮਾ ਦੇ ਹੱਥ ਵੱਸ ਹੁੰਦੀ, ਕੁਛ ਮੌਸਮ 'ਤੇ ਡਿਪੈਂਡ ਵੀ ਹੁੰਦੀ ਹੈ, ਤਾਂ ਝਾੜ ਕਿੱਦਾਂ ਦਾ ਰਹਿਣਾ, ਕਿਵੇਂ ਆ, ਜੋ ਵੀ ਹਾਲਾਤ ਨੇ ਉਹ ਜ਼ਿਆਦਾਤਰ ਮੌਸਮ 'ਤੇ ਹੁੰਦੇ ਆ, ਹੈ ਨਾ, ਅਕੋਰਡਿੰਗ ਟੂ ਵੈਦਰ ਹੁੰਦੇ ਆ ਅਤੇ ਉਹਦੇ ਹਿਸਾਬ ਨਾਲ ਹੁੰਦਾ ਵਾ। ਅਤੇ ਹੁਣ ਵੇਖੋ ਮਿਹਨਤ ਤਾਂ ਹਰ ਇੱਕ ਕਰਦਾ, ਆਪਦੇ ਵੱਲੋਂ ਤੋਂ ਹਰ ਇੱਕ ਕਰਦਾ ਮਿਹਨਤ ਕਿ ਵੀ ਮੇਰੀ ਫਸਲ ਵਧੀਆ ਹੋਵੇ। ਗਾੜੀ ਜੋ ਵੀ ਹਾਲਾਤ ਆ ਉਹ ਫਿਰ ਵੀ ਕਹਿ ਆਣ ਕੇ ਗੱਲ ਉੱਥੇ ਮੁੱਕਦੀ ਆ, ਪਰਮਾਤਮਾ ਨੇ ਕਰਨਾ, ਰੱਬ ਨੇ, ਜੋ ਉਹਨੂੰ ਚੰਗਾ ਲੱਗਦਾ, ਠੀਕ ਆ ਨਾ, ਠੀਕ ਨਹੀਂ। ਹੁਣ ਇਹਦੇ 'ਤੇ ਆਪਾਂ ਮਿਹਨਤ ਪੂਰੀ ਕੀਤੀ, ਝਾੜ ਤਾਂ ਉਹਨੂੰ ਪਤਾ ਕਿੰਨਾ ਨਿਕਲਣਾ, ਕੀ ਦੇਣਾ ਉਹਨੇ, ਉਹ ਜਾਣਦਾ। ਹੂੰ ਹਜੇ ਤਾਂ ਸੋਹਣੀਆਂ ਵਾ, ਇੱਕ ਨੰਬਰ ਆ ਗਾੜੀ। ਵਾਹਿਗੁਰੂ ਜਾਣਦੇ ਆ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਰੱਬ, ਹੈ ਨਾ। ਅਤੇ ਹੈ ਨਾ, ਅਤੇ ਸਾਰਿਆਂ ਨੂੰ ਚਲੋ ਵਧੀਆ ਫਸਲਾਂ ਖੜ੍ਹੀਆਂ ਨੇ। ਬਾਈ ਜੀ ਜਿੱਦਾਂ ਗਰਮੀ ਆਉਣ ਡਈ ਆ ਨਾ, ਹੁਣ ਗਾੜੀ ਆਉਣੀ ਆ, ਦਰੱਖਤ ਦਰੁਖਤ ਲਾਓ ਵੱਧ। ਦਰੱਖਤ ਜਿੰਨੀ ਕਟਾਈ ਹੁੰਦੀ ਓਨੇ ਲੱਗਦੇ ਘੱਟ ਆ, ਅਤੇ ਦਰੱਖਤ ਜ਼ਰੂਰ ਲਾਇਆ ਕਰੋ, ਛਾਂ ਵਾਲੇ ਦਰੱਖਤ ਜ਼ਰੂਰ ਚਾਹੀਦੇ ਆ। ਉਹਨਾਂ ਦੇ ਨਾਲ ਹਰਿਆਲੀ ਜਿਹੜੀ ਆ ਉਹ ਸਾਰੇ ਹਰ ਇੱਕ ਇਨਸਾਨ ਲਈ ਵਧੀਆ ਵਾ, ਜਾਨਵਰ ਹੋ ਗਏ, ਪਸ਼ੂ, ਹਰ ਇੱਕ ਲਈ ਵਧੀਆ, ਹੈ ਨਾ।
ਤੇ ਕਿਉਂਕਿ ਆਹ ਹੁਣ ਆਹ ਹਰਿਆਲੀ ਆ, ਕਿੰਨੀ ਸੋਹਣੀ ਲੱਗਦੀ ਆ, ਦੇਖਣ ਨੂੰ ਵੀ ਵਧੀਆ ਲੱਗਦੀ, ਸਕੂਨ ਮਿਲਦਾ ਬੰਦੇ ਨੂੰ, ਹੈ ਨਾ। ਤੇ ਤੇ ਵਧੀਆ ਚਾਹੀਦਾ, ਹੈ ਨਾ। ਤੇ ਹੋਰ ਗੱਲਾਂ ਬਾਤਾਂ ਇੰਨੀਆਂ ਕੁ ਪ੍ਰਵਾਨ ਕਰਿਓ ਅੱਜ। ਤੇ ਚਲੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਚਲੋ ਠੀਕ ਆ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।